ਸੁਣਦੇ ਹਾਂ ਇੱਕ ਹੋਰ ਟੈਸਟਮਨੀ ਨੂੰ। ਇਹ ਬੇਟਾ ਰੋਮੀ ਤਾਰਾ ਚੱਕ ਤੋਂ ਨੇ। ਇਹਨਾਂ ਨੇ ਦੀ ਗਵਾਹੀ ਹੈ ਕਿ ਮੈਨੂੰ ਖੁਦਾ ਨੇ ਨਵੀਂ ਗੱਡੀ ਨਾਲ ਔਰ ਇੱਕ ਬਾਈਕ ਨਾਲ ਬਲੈਸ ਕਰ ਦਿੱਤਾ ਹੈ।
ਵਾਹ! ਅੱਛਾ, ਖੁਦਾ ਦਾ ਸ਼ੁਕਰ ਹੈ, ਪ੍ਰਭੂ ਦਾ ਧੰਨਵਾਦ ਹੈ ਕਿ ਇਹ ਬਹੁਤ ਪ੍ਰਭੂ ਦੇ ਨਾਲ ਵਫਾਦਾਰੀ ਦੇ ਨਾਲ ਚੱਲਦੇ ਨੇ।
ਹਾਲੇਲੂਇਆ।
ਪਰਮੇਸ਼ਵਰ ਨੇ ਇਹਦਾ ਕਾਰੋਬਾਰ ਬਹੁਤ ਬਲੈਸ ਕੀਤਾ। ਇੱਕ ਸਮਾਂ ਸੀ ਇਹਦਾ ਕਾਰੋਬਾਰ ਉਹ ਰੁਕ ਗਿਆ, ਇਹ ਬੰਦੇ ਦਾ ਕਾਰੋਬਾਰ ਰੁਕ ਗਿਆ। ਇਹ ਗੱਡੀਆਂ ਦੀ ਡੈਂਟਿੰਗ ਪੇਂਟਿੰਗ ਦਾ ਕੰਮ ਕਰਦਾ ਆ। ਸੁਣੀਏ, ਸੁਣੀਏ ਧਿਆਨ ਦੇ ਨਾਲ।
ਇਹ ਬਹੁਤ ਵੱਡੀ ਟੈਸਟਮਨੀ ਹੈ। 6 ਮਹੀਨੇ ਤੋਂ ਇਹਨਾਂ ਦਾ ਕਾਰੋਬਾਰ ਬੰਦ ਸੀ ਬਿਲਕੁਲ।
ਕਈ ਸਮੇਂ ਦਿਨਾਂ ਮਹੀਨਿਆਂ ਤੋਂ ਇਹਦਾ ਕੰਮ ਰੁਕਿਆ ਸੀ। ਇਹਨੇ ਰਹਿਣਾ ਮੇਰੇ ਨਾਲ, ਪਰ ਕੰਮ ਇਹਨੂੰ ਇੰਨਾ ਮਿਲ ਗਿਆ ਵਾ, ਹੁਣ ਮੇਰੇ ਤੋਂ ਦੂਰ ਹੋ ਗਿਆ। ਰਹਿਣਾ ਮੇਰੇ ਨਾਲ, ਗੱਡੀ ਚਲਾਣੀ ਤੇ ਇੱਕੋ ਹੀ ਕਹਿਣਾ, ਸੰਤ ਜੀ ਮੇਰਾ ਕੰਮ ਰੁਕ ਗਿਆ। ਤੇ ਮੈਂ ਇਹਨੂੰ ਇੱਕੋ ਗੱਲ ਕਹਿਣੀ, ਮੈਂ ਤੈਨੂੰ ਇੱਕ ਵਰਲਡ ਦਵਾਂਗਾ, ਤੈਨੂੰ ਮੈਂ ਇੱਕ ਵਰਲਡ ਦਵਾਂਗਾ, ਬਸ ਤੂੰ ਉੱਤੇ ਮੰਨਣ ਕਰਨਾ ਆ। ਉਹ ਫੇਰ ਚੇਤਾ ਭੁੱਲ ਜਾਣਾ। ਇਹਨੇ ਹਫ਼ਤੇ ਬਾਅਦ ਫੇਰ ਮੈਨੂੰ ਕਹਿਣਾ, ਸੰਤ ਜੀ ਤੁਸੀਂ ਇੱਕ ਗੱਲ ਕਹੀ ਸੀ ਮੈਨੂੰ ਉਹ ਦੋ। ਮੈਂ ਕਿਹਾ ਦਵਾਂਗਾ।
6 ਮਹੀਨੇ ਲੰਘਾ ਤੇ ਸਾਂ।
ਇਦਾਂ ਕਰਦਿਆਂ ਕਰਦਿਆਂ ਕਾਫੀ ਮਹੀਨੇ ਲੰਘ ਗਏ ਨਾ, ਕਿਉਂਕਿ ਪਵਿੱਤਰ ਆਤਮਾ ਗਾਈਡ ਨਹੀਂ ਸੀ ਕਰ ਰਿਹਾ।
ਹਾਂਜੀ, ਕਹਿੰਦੇ
ਪਰ ਇੱਕ ਦਿਨ ਅਸੀਂ ਜਾ ਰਹੇ ਸੀ ਤਾਂ ਪਵਿੱਤਰ ਆਤਮਾ ਨੇ ਮੈਨੂੰ ਕਿਹਾ, ਇਹਨੂੰ ਵਰਲਡ ਦੇ ਦੇ। ਕੀ ਦਿੱਤਾ ਸੀ?
ਯਹੋਵਾ ਮੇਰਾ ਅਯਾਲੀ ਹੈ, ਮੈਨੂੰ ਕਦੀ ਕਿਸੇ ਚੀਜ਼ ਦੀ ਥੋੜ ਨਹੀਂ ਹੈ।
ਫਿਰ ਕੀ ਹੋਇਆ ਦੱਸੋ ਜਰਾ।
ਜੀ ਫਿਰ ਕੰਮ ਮੁੱਕਦਾ ਹੀ ਨਹੀਂ ਜੀ, ਹੁਣ ਤੇ ਟਾਈਮ ਹੀ ਨਹੀਂ ਲੱਗਦਾ, ਮਤਲਬ ਗੱਡੀਆਂ ਵਾਪਸ ਮੋੜੀ ਦੀਆਂ ਵੀ ਮੇਰੇ ਕੋਲ ਕੰਮ ਮਤਲਬ ਕਿ ਬਹੁਤ ਜ਼ਿਆਦਾ ਹੀ।
ਉਸ ਤੋਂ ਬਾਅਦ ਕੰਮ ਨਹੀਂ ਰੁਕਿਆ।
ਨਹੀਂ ਰੁਕਿਆ ਜੀ।
ਤੇਰੇ ਕੋ ਗੱਡੀਆਂ ਤੂੰ ਵਾਪਸ ਭੇਜਦਾ ਹੁਣ।
ਜੀ ਮੈਨੂੰ ਮੰਗਣ ਦੀ ਲੋੜ ਹੀ ਨਹੀਂ ਪੈਂਦੀ, ਪ੍ਰਭੂ ਆਪੇ ਚੀਜ਼ਾਂ ਦੇ ਦਿੰਦਾ ਜੀ।
ਕਿੰਨਾ ਚਿਰ ਹੋ ਗਿਆ ਇਸ ਗੱਲ ਨੂੰ?
ਜੀ 7-8 ਮਹੀਨੇ ਹੋ ਚੱਲੇ ਆ।
7-8 ਮਹੀਨੇ ਹੋ ਚੁੱਕੇ ਆ ਜਦੋਂ ਦਾ ਤੈਨੂੰ ਉਹ ਵਰਲਡ ਦਿੱਤਾ।
ਹਾਂਜੀ ਹਾਂਜੀ ਹਾਂਜੀ।
ਤੂੰ ਉਹ ਤੇ ਮਨਨ ਕਰ ਰਿਹਾ ਵਾ ਔਰ ਖੁਦਾ ਤੈਨੂੰ ਵੱਡੀਆਂ ਵੱਡੀਆਂ ਬਰਕਤਾਂ ਦੇ ਰਿਹਾ ਵਾ।
ਹਾਂਜੀ ਹਾਂਜੀ ਹਾਂਜੀ। ਹਾਂਜੀ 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 ਹਾਂਜੀ। ਵੱਡੀਆਂ ਬਰਕਤਾਂ।
ਕਾਰੋਬਾਰ ਕਿੰਨਾ ਕੁ ਵਧੀਆ?
ਕਾਰੋਬਾਰ ਜੀ ਬਹੁਤ ਵਧੀਆ, ਹੁਣ ਰੱਬ ਨੇ ਇੰਨੀ ਕੁ ਬਲੈਸਿੰਗ ਦਿੱਤੀ ਕਿ ਮੇਰੇ ਕੋਲ ਲਫ਼ਜ਼ ਹੀ ਨਹੀਂ ਕਹਿਣ ਦੇ ਜੀ।
ਜੋ ਤੈਨੂੰ ਕਿਹਾ ਸੀ ਕਿ ਤੈਨੂੰ ਪਰਮੇਸ਼ਰ ਕਿੱਦਾਂ ਦਊਗਾ,
ਮਤਲਬ ਕਿ ਭਰ ਭਰ ਕੇ, ਨੱਕੋ ਨੱਕ ਭਰ ਭਰ ਕੇ ਦੇਵੇਗਾ, ਨੱਕ ਭਰ ਦੇਗਾ।
ਨੱਕੋ ਨੱਕ ਭਰ ਦੇਗਾ।
ਹਾਂਜੀ ਹਾਂਜੀ।
ਹੁਣ ਨੱਕੋ ਨੱਕ ਭਰ ਗਿਆ ਕਿ ਨਹੀਂ?
ਬਿਲਕੁਲ ਜੀ, ਬਿਲਕੁਲ ਜੀ।
ਹਾਲੇਲੂਇਆ।
ਹਾਲੇਲੂਇਆ।
ਜਦੋਂ ਗੱਡੀਆਂ ਵਾਪਸ ਕਰਦਾ ਵਾ ਤੇ ਨੱਕੋ ਨੱਕ ਹੀ ਭਰਿਆ ਵਾ ਤੇ ਵਾਪਸ ਭੇਜ ਰਿਹਾ ਵਾ। ਹੁਣ ਪਰਮੇਸ਼ਵਰ ਨੇ ਇਹਨੂੰ ਇੱਕ ਗੱਡੀ ਦੇ ਨਾਲ,
ਹਾਲੇਲੂਇਆ।
ਬਲੈਸ ਕੀਤਾ ਜੀ। ਉਹ ਗੱਡੀ 1.5-2 ਲੱਖ ਦੀ, ਮੈਂ 50,000 ਦੇ ਵਿੱਚ ਗੱਡੀ ਲਈ ਆ ਉਹ।
ਅੱਛਾ,
ਹਾਲੇਲੂਇਆ।
ਤੇ ਗੱਡੀ 50,000 ਦੇ ਵਿੱਚ।
1.5-2 ਲੱਖ ਦੀ ਗੱਡੀ ਸੀ, ਤੈਨੂੰ 50,000 ਚ ਹੀ ਮਿਲ ਗਈ।
ਪ੍ਰਭੂ ਕੋਲ ਮੈਂ ਕਿਉਂ ਗੱਲ ਕਹੀ ਸੀ, ਪ੍ਰਭੂ ਮੈਂ ਚੀਜ਼ ਲੈਣੀ ਤੇ ਵਧੀਆ ਲੈਣੀ, ਨਹੀਂ ਤੇ ਤੂੰ ਆਪਣੀ ਮਰਜ਼ੀ ਨਾਲ ਦੇ। ਕਿ ਮੇਰੇ ਕੋਲ ਪਹਿਲਾਂ ਹੈਗੀਆਂ ਸੀ ਤੇ ਮੈਂ ਉਹ ਵੇਚਤੀਆਂ, ਤੇ ਹੁਣ ਮੈਂ ਬਿਲਕੁਲ ਨਾ ਗੱਡੀ ਸੀ, ਬਾਈਕ ਵੀ ਵੇਚਤਾ ਸੀ। ਮੈਂ ਫੇਰ ਲੈਣੀ ਤੇ ਲੈਣੀ ਵੀ ਸਸਤੀ ਆ। ਤੇ ਪ੍ਰਭੂ ਨੇ ਜੀ ਇੰਨੀ ਮਿਹਰ ਕੀਤੀ, ਗੱਡੀ ਦੀ ਵਰਕਸ਼ਾਪ 'ਤੇ ਆਈ ਮੇਰੀ, ਉਹ ਆਂਦਾ ਮੈਂ ਵੇਚਣੀ ਆ, ਤੇ ਮੈਂ ਕਿਹਾ ਵੀ ਦੇ ਦੇ, ਮੇਰੇ ਕੋਲ ਪੈਸਾ ਵੀ ਕੋਈ ਨਹੀਂ ਸੀ, ਮਤਲਬ ਕਿ ਜੇਬ ਖਾਲੀ ਸੀ ਬਿਲਕੁਲ। ਤੇ ਕਹਿੰਦਾ ਮੈਂ ਕਿਸੇ ਨੂੰ ਲੱਗਾ ਦੇਣਾ, ਮੈਂ ਤੂੰ ਕਿਸੇ ਨੂੰ ਨਾ ਦੇ, ਤੂੰ ਮੈਨੂੰ ਹੀ ਦੇ ਦੇ। ਤੇ ਮੈਂ ਪ੍ਰਾਰਥਨਾ ਕੀਤੀ, ਪ੍ਰਭੂ ਇੰਤਜ਼ਾਮ ਕਰ। ਉਸੇ ਮੌਕੇ 'ਤੇ ਮੇਰੇ ਕੋਲ ਬਾਈਕ ਸੀ, ਮੈਂ ਬਾਈਕ ਵੇਚਤਾ ਆਪਣਾ 30,000 ਦਾ, 15,000 ਮੇਰੇ ਕੋਲ ਸੀ, 43,000 ਰੁਪਏ ਦੇ ਵਿੱਚ ਮੈਂ ਗੱਡੀ ਲੈ ਲਈ ਉਹਦੇ ਕੋਲ।
ਕਿ 5-7 ਹਜ਼ਾਰ ਉੱਤੇ ਲੱਗਾ, 50,000 ਚ ਕੰਪਲੀਟ ਹੋਇਆ, 1.5 ਲੱਖ ਰੁਪਈਆ ਮੈਨੂੰ ਮਿਲ ਲਿਆ ਉਹ ਗੱਡੀ ਦਾ।
1.5 ਲੱਖ ਬਚ ਗਿਆ। ਹੁਣ ਤੂੰ ਗੱਡੀ ਤੈਨੂੰ
ਹਾਂਜੀ, ਬਚ ਗਿਆ।
1.5 ਲੱਖ ਮਿਲ
ਮਿਲ ਗਈ।
ਹਾਂਜੀ, ਉਹ ਤੋਂ ਬਾਅਦ ਫਿਰ ਬਾਈਕ ਵੀ ਪ੍ਰਭੂ ਨੇ 3-4 ਦਿਨ ਹੋ ਗਏ ਬਾਈਕ ਵੀ ਦੇ ਦਿੱਤਾ, 15 ਮਾਡਲ, ਉਹ ਵੀ ਮੈਂ 12,000 ਦੇ ਵਿੱਚ ਲੈ ਲਿਆ।
ਰਿਹਾ ਉਸ ਗੱਡੀ ਦਾ।
ਅੱਛਾ, ਤੈਨੂੰ ਹੁਣ ਬਾਈਕ ਵੀ ਮਿਲ ਗਈ।
ਬਾਈਕ ਵੀ ਮਿਲ ਗਈ,
ਬਾਈਕ ਵੀ ਵਾਪਸ ਆ ਗਈ ਔਰ ਗੱਡੀ ਵੀ ਮਿਲ ਗਈ।
ਗੱਡੀ ਵੀ ਮਿਲ ਗਈ।
ਪ੍ਰਭੂ ਦਾ ਧੰਨਵਾਦ ਆ।
ਹਾਂਜੀ, ਉਹ ਕਹਿੰਦੇ ਨਾ ਉਹਤੇ ਤੁਸੀਂ ਰਾਜ ਦੀ ਖੋਜ ਕਰੋ, ਰਾਜ ਦੀ ਖੋਜ ਕਰੋਗੇ ਤੁਹਾਨੂੰ ਕਿਸੇ ਚੀਜ਼ ਦਾ ਘਾਟਾ ਨਹੀਂ ਆ। ਪ੍ਰਭੂ ਰਾਜੇ ਦੇ ਘਰ ਮੋਤੀਆਂ ਦਾ ਕਿਸੇ ਚੀਜ਼ ਦਾ, ਉਹਦੇ ਘਰ ਦੇ ਮੋਤੀ ਆ, ਤੇ ਤੁਸੀਂ ਮੋਤੀ ਤੁਸੀਂ ਮੰਗਣੇ ਨਹੀਂ, ਉਹਨੇ ਆਪੇ ਹੀ ਦੇ ਦੇਣੇ ਆ,
ਇਹ
ਆਪੇ ਹੀ ਦੇ ਦੇਣੇ।
ਆਪੇ ਹੀ ਦੇ ਦੇਣੇ ਆ। ਤੇ ਸਿਰਫ ਤੁਸੀਂ ਹਰ ਵੇਲੇ ਧੰਨਵਾਦ ਉਹਦਾ, ਹਰ ਵੇਲੇ ਹਰ ਵਕਤ ਸੌਂਦੇ ਬਹਿੰਦੇ ਧੰਨਵਾਦ ਹੀ ਕਰਨਾ, ਪ੍ਰਾਰਥਨਾ ਕਰੋ ਨਾ ਕਰੋ ਧੰਨਵਾਦ ਜ਼ਰੂਰ ਕਰੋ।
ਲੱਗਦਾ ਹੈ ਵਚਨ ਸੁਣਿਆ ਹੈ।
ਸੁਣੀਏ, ਇਹ ਸੌਂਦਾ, ਇਹ ਕੰਮ ਬਹੁਤ ਹਾਰਡ ਵਰਕ ਕਰਦਾ ਵਾ, ਪਰ ਇਹਨੇ ਕਦੇ ਨਹੀਂ ਕਿਹਾ ਕਿ ਮੈਂ ਥੱਕਾ ਵਾਂ। ਰਾਤ ਸੌਂਦੇ ਕਿੰਨੇ ਵਜੇ ਹੋ?
ਮੈਂ ਰਾਤ 2-2:30 ਵਜੇ ਸੌਂਦਾ, 1:30-2 ਵਜੇ ਸੌਂਦਾ ਵਾਂ। ਤੇ ਸਵੇਰੇ
2-2:30 ਵਜੇ ਇਹਨਾਂ ਨੇ ਸੌਣਾ ਆ। ਮਤਲਬ ਇੰਨਾ ਹਾਰਡ ਵਰਕ ਕਰਨ ਦੇ ਬਾਵਜੂਦ ਜਿਹੜੇ ਕਹਿੰਦੇ ਆ ਨਾ ਕਿ ਅਸੀਂ ਥੱਕੇ ਸੀ, ਥੱਕ ਗਏ ਸਾਰੀ ਦਿਹਾੜੀ ਤੇ ਫਿਰ ਸੌਂ ਗਏ, ਨਹੀਂ ਮੇਰੇ ਬੱਚੇ, ਮੈਂ ਕਹਿੰਦਾ ਜਿੰਨਾ ਹਾਰਡ ਵਰਕ ਇਸ ਬੰਦੇ ਦਾ ਵਾ, ਮੈਂ ਗਰਮੀ 'ਚ ਇੱਕ ਦਿਨ ਲੰਘਦਾ ਲੰਘਦਾ ਗਿਆ ਸੀ, ਓਏ ਹੋਏ ਹੋਏ ਬਹੁਤ ਜ਼ਬਰਦਸਤ ਕੰਮ ਸੀ, ਪਰ ਫਿਰ ਵੀ ਇਹਨਾਂ ਸੌਣ ਦਾ ਸਮਾਂ ਜਿਹੜਾ ਵਾ 2 ਤੋਂ 2:30 ਵਜੇ ਆ, ਕਿਉਂਕਿ ਪ੍ਰਾਰਥਨਾ 'ਚ ਰਹਿਣਾ ਆਣ ਕੇ ਤੇ ਖੁਦਾ ਕਿਉਂ ਨਹੀਂ ਬਰਕਤ ਦੇਵੇਗਾ, ਉਹ ਜ਼ਰੂਰ ਦਿੰਦਾ ਮੇਰੇ ਬੱਚੇ।
ਹਾਂਜੀ ਹਾਂਜੀ, ਇਹ
ਚਲੋ ਕੀ ਮੈਸੇਜ ਦਿੰਦੇ ਬਾਕੀਆਂ ਨੂੰ?
ਮੈਸੇਜ ਇਹ ਵੀ ਮੈਂ ਜ਼ੀਰੋ ਹਾਂ, ਜ਼ੀਰੋ ਤੋਂ ਬਣਾਉਣ ਵਾਲਾ ਹੀਰੋ ਮੈਨੂੰ ਪਰਮੇਸ਼ਰ ਆ। ਜਦੋਂ ਦਾ ਮੈਂ ਸੰਤਾਂ ਦਾ ਰਹਿਣ, ਮਤਲਬ ਸੰਤਾਂ ਦੇ ਲਫ਼ਜ਼ ਰਿਸੀਵ ਕੀਤੇ, ਸੰਤਾਂ ਦੀਆਂ ਗੱਲਾਂ ਮੰਨੀਆਂ, ਸੰਤਾਂ ਨੇ ਸੱਚ ਕਿਹਾ ਵੀ ਮੈਂ ਸੰਤਾਂ ਨਾਲ 24 ਘੰਟੇ ਨਾਲ ਰਹਿਣਾ ਹੈ, ਨਾ ਫੋਨ ਕਰਨਾ।
ਹਾਲੇਲੂਇਆ,
ਹੁਣ ਰੱਬ ਨੇ ਮੈਨੂੰ ਨੱਕੋ ਨੱਕ ਇੰਨਾ ਕੁ ਭਰਤਾ ਕਿ ਹੁਣ ਮੇਰੇ ਕੋਲ ਮਤਲਬ ਕਿ ਘਰ ਆਉਣ ਦਾ ਵੀ ਟਾਈਮ ਨਹੀਂ, ਮੇਰਾ ਦਿਲ ਕਰਦਾ ਕਿ ਉੱਥੇ ਹੀ ਸੌਂ ਜਾ ਮੈਂ, ਨੱਕੋ ਨੱਕ ਭਰ ਗਿਆ।
ਟਾਈਮ ਨਹੀਂ ਹੁੰਦਾ, ਨੱਕੋ ਨੱਕ ਭਰਦਾ ਵਾ,
ਹਾਂਜੀ
ਹਾਲੇਲੂਇਆ,
ਨਹੀਂ ਘਰ ਜ਼ਰੂਰ ਆਇਆ ਕਰ।
ਹਾਂਜੀ, ਮੈਂ ਬਿਲਕੁਲ ਜ਼ੀਰੋ ਹਾਂ। ਮੈਂ ਸੰਤਾਂ ਨੂੰ ਪਤਾ, ਮੈਂ ਪਹਿਲਾਂ ਬਿਮਾਰ 2021 ਦੇ ਵਿੱਚ ਮੈਂ ਮਤਲਬ ਕਿ ਡੈਥ ਦਾ ਮਤਲਬ ਕਿ ਸਾਰੇ PGI ਨੇ ਵੀ ਜਵਾਬ ਦੇ ਦਿੱਤਾ ਸੀ, ਸਾਰਿਆਂ ਹਸਪਤਾਲਾਂ ਜਵਾਬ ਦੇ ਦਿੱਤਾ ਸੀ।
ਪ੍ਰਭੂ ਦਾ ਸ਼ੁਕਰ ਹੈ।
ਸਿਰਫ ਮੈਂ ਆਣ ਕੇ ਪ੍ਰਭੂ ਦਾ ਨਾਂ ਲਿਆ। ਮੈਨੂੰ ਲੋਕੀ ਬੜੇ ਕਹਿੰਦੇ ਤੂੰ ਉੱਧਰ ਜਾਂਦਾ ਉੱਧਰ ਜਾਂਦਾ, ਮੈਂ ਹੁਣ ਮੈਂ ਮਰ ਜਾਊਂਗਾ, ਮੈਂ ਹੁਣ ਕਿਸੇ ਬੰਨੇ ਜਾਊਂਗਾ ਨਹੀਂ, ਉੱਥੇ ਹੀ ਜਾਊਂਗਾ, ਹੋਰ ਨਹੀਂ ਕਿਤੇ ਵੀ ਜਾਣਾ।
ਹਾਲੇਲੂਇਆ,
ਤੇ ਜਦੋਂ ਪ੍ਰਭੂ ਕਿਸੇ ਨੂੰ ਬਲੈਸਿੰਗ ਦਿੰਦਾ ਵਾ ਨਾ, ਮਤਲਬ ਕਿ ਜਿੱਥੋਂ ਮਾੜੀ ਹੀਲਿੰਗ ਮਿਲਦੀ, ਹਰ ਬੰਦਾ ਕਹਿੰਦਾ ਹੁਣ ਤੁਸੀਂ ਇੱਥੇ ਸਾਰੇ ਬੈਠੇ ਤੁਹਾਡੀ ਹਰ ਇੱਕ ਦੀ ਗਵਾਹੀ ਬਣੀ ਹੋਊਗੀ। ਇਹ ਨਹੀਂ ਮੈਂ ਕਹਿੰਦਾ ਵੀ ਨਹੀਂ, ਇਹ ਚਰਚ ਦੇ ਵਿੱਚ ਹਰ ਇੱਕ ਬੰਦੇ ਦੀ ਗਵਾਹੀ ਹੋਊ, ਤੁਸੀਂ ਆਪਣੇ ਅੰਦਰ ਝਾਤੀ ਮਾਰ ਕੇ ਵੇਖਿਓ ਵੀ ਹੈਗੀ ਕਿ ਨਹੀਂ। ਸਿਰਫ ਇੱਕੋ ਗੱਲ ਹੈ ਵੀ ਧੰਨਵਾਦ ਹਮੇਸ਼ਾ ਕਰਦੇ ਰਹੋ ਉਹਦਾ, ਤੇ ਇਹਦੇ ਵਿੱਚ ਹੀ ਬੜੀ ਪਾਵਰ ਆ। ਧੰਨਵਾਦ ਹੀ ਕਰੋਗੇ ਹਰ ਇੱਕ ਚੀਜ਼ ਤੁਹਾਨੂੰ ਪਿੱਛੇ ਪੈਣੀ, ਮਤਲਬ ਤੁਹਾਨੂੰ ਮੰਗਣ ਦੀ ਲੋੜ ਨਹੀਂ ਆ, ਤੁਸੀਂ ਸੋਚਣਾ ਉਹ ਚੀਜ਼ ਤੁਹਾਡੇ ਕੋਲ ਆ ਜਾਣੀ। ਤੇ ਮੇਰੀ ਇਸ ਤਰ੍ਹਾਂ ਹੀ ਆ ਜੀ, ਮੈਂ ਬਸ ਧੰਨਵਾਦ ਹੀ ਕਰਦਾ ਵਾਂ, ਪ੍ਰਾਰਥਨਾ ਕਰਾਂ ਨਾ ਕਰਾਂ 24 ਘੰਟੇ ਧੰਨਵਾਦ ਕਰ
ਹਾਲੇਲੂਇਆ।
ਨਹੀਂ ਧੰਨਵਾਦ ਹੀ ਪ੍ਰਾਰਥਨਾ ਆ।
ਦੇਣਾ। ਹਾਂਜੀ ਹਾਂਜੀ,
ਵਚਨ 'ਚ ਲਿਖਿਆ ਕਿ ਮੈਂ ਤੁਹਾਡੇ ਕੋਲ ਬੱਕਰਿਆਂ ਦੀਆਂ ਬਲੀਆਂ ਭੇਟਾਂ ਨਹੀਂ ਚਾਹੁੰਦਾ, ਮੈਂ ਸਿਰਫ ਤੁਹਾਡੇ ਤੋਂ ਹੋਠਾਂ ਦਾ ਬਲੀਦਾਨ, ਧੰਨਵਾਦ ਦੀ ਭੇਟ। ਇਹ ਸਭ ਤੋਂ ਉੱਤਮ ਭੇਟ ਆ ਧੰਨਵਾਦ ਦੀ।
ਧੰਨਵਾਦ ਜੀ।
ਉਹ ਬਲੀਦਾਨ ਚੜਾਓ ਖੁਦਾ ਨੂੰ ਧੰਨਵਾਦ ਦਾ।
ਹਾਂਜੀ,
ਅੱਜ ਸੰਸਾਰ 'ਚ ਕਿਸੇ ਦੇ ਕੋਲ ਕੰਮ ਕਰਦੇ ਉਹਦਾ ਸ਼ੁਕਰ ਕਰਦੇ ਉਹਦਾ ਫੁੱਲ ਜਾਂਦਾ ਹੈ। ਮੇਰਾ ਤੇ ਤੁਹਾਡਾ ਖੁਦਾ ਸਾਨੂੰ ਬਣਾਇਆ ਤੇ ਰਚਿਆ ਹੈ, ਉਹ ਸਾਡੇ ਤੋਂ ਬਸ ਇਹੀ ਮਹਿਮਾ ਚਾਹੁੰਦਾ ਹੈ ਕਿ ਮੇਰਾ ਧੰਨਵਾਦ ਕਰੋ ਦਿੱਤੀਆਂ ਰਹਿਮਤਾਂ ਬਰਕਤਾਂ ਲਈ। ਸੱਚਮੁੱਚ ਇਸ ਬ੍ਰਦਰ ਨੂੰ ਬਹੁਤ ਖੁਦਾ ਨੇ ਬਲੈਸ ਕਰ ਦਿੱਤਾ ਹੈ, ਪਰ ਰਿਕੁਐਸਟ ਹੈ ਕਿ ਸੱਚਮੁੱਚ ਸੰਡੇ ਦਾ ਦਿਨ ਜ਼ਰੂਰ ਆਓ, ਪਰਮੇਸ਼ਰ ਨੂੰ ਦਿਓ ਜ਼ੋਰਦਾਰ ਤਾੜੀਆਂ ਨਾਲ ਵੱਡੀ ਬਲੇਸਿੰਗ ਦੇ ਲਈ। ਔਰ ਕੁਝ ਮੈਸੇਜ ਦੋਗੇ?
ਹਾਂਜੀ, ਬਸ ਮੈਂ ਇਹੀ ਕਹਿਣਾ ਕਿ ਤੁਸੀਂ ਬਿਮਾਰੀ ਜੇ ਕੋਈ ਵੀ ਖੁਸ਼ੀ, ਗਮ, ਬਿਮਾਰੀ, ਹਰ ਵਕਤ ਕੋਈ ਵੀ ਚੀਜ਼ ਨੈਗੇਟਿਵ ਕਦੀ ਨਹੀਂ ਸੋਚਣਾ, ਹਮੇਸ਼ਾ ਪੋਜ਼ਿਟਿਵ ਹੀ ਸੋਚਣਾ ਵਾ ਤੇ ਧੰਨਵਾਦ ਹੀ ਕਰਨਾ ਹੈ। ਬਿਮਾਰੀ ਵਿੱਚ ਵੀ ਧੰਨਵਾਦ ਕਰੋ, ਜੇ ਖੁਸ਼ੀ ਉਹਦੇ ਵਿੱਚ ਵੀ ਧੰਨਵਾਦ ਕਰੋ। ਮਤਲਬ ਕਿ ਅਜਮਾ ਕੇ ਵੇਖ ਲਿਓ ਤੁਸੀਂ ਇਹ ਚੀਜ਼, ਜਦੋਂ ਕਰੋਗੇ ਤੁਹਾਡੀ ਉਹ ਚੀਜ਼ ਬਿਮਾਰੀ ਵੀ ਹੈ, ਬਿਮਾਰੀ ਵੀ ਨੱਠ ਜੂਗੀ ਉਸੇ ਵੇਲੇ ਤੁਹਾਡੀ, ਤੁਹਾਨੂੰ ਕੁਝ ਨਹੀਂ ਹੋਊਗਾ। ਸੰਤਾਂ ਨੂੰ ਪਤਾ ਵੀ ਮੇਰੇ ਉੱਤੇ ਕਿੰਨਾ ਤਗੜਾ ਰੋਗ ਸੀ, ਹੁਣ ਮੈਨੂੰ ਕੋਈ ਕਹਿੰਦਾ ਹੀ ਨਹੀਂ ਆ ਵੀ ਉਹ ਚੀਜ਼ ਕੋਈ ਹੈ ਵਾ।
ਹਾਲੇਲੂਇਆ।
ਹਾਲੇਲੂਇਆ।
ਉਹ ਕਹਿੰਦੇ, ਚੱਖ ਕੇ ਮੈਂਨੇ ਤੁਝੇ ਵੇਖ ਲਿਆ ਹੈ। ਖੁਦਾ ਨੂੰ ਚੱਖ ਲਿਆ ਜਿਹਨੇ, ਉਹ ਆਨੰਦ ਵਿੱਚ ਹੈ। ਜ਼ੋਰਦਾਰ ਤਾੜੀਆਂ ਦੇ ਨਾਲ। ਮੇਰਾ ਤੇ ਤੁਹਾਡਾ ਖੁਦਾ ਸਭੋ ਕੁਛ ਕਰਨ ਦੀ, ਅੱਜ ਵੀ ਉਹ ਕਹਿੰਦਾ, ਮੇਰੇ ਬੱਚੇ ਮੇਰੇ ਵੱਲ ਮੁੜਨ, ਮੈਂ ਉਹਨਾਂ ਨੂੰ ਬਲੈਸ ਕਰਾਂ। ਹਾਲੇਲੂਇਆ।